ਖਾਲਸਾ ਜੀ, ਜਦੋਂ ਗੁਰੂ ਕਾ ਖਾਲਸਾ ਪੰਥ ਬੁੱਢੇ ਦਲ ਦਾ ਜੰਗੀ ਜਰਨੈਲ, ਚੌਥਾ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ, ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਜੀ ਜਦੋਂ ਦਿੱਲੀ ਜਿੱਤਣ ਨੂੰ ਚੱਲੇ ਨਾ, ਤੇ ਰਾਹ ਦੇ ਵਿੱਚ ਪਾਣੀਪਤ ਆਉਂਦਾ ਸੀ। ਪਾਣੀਪਤ ਦਾ ਬਾਦਸ਼ਾਹ ਨੂੰ ਪਤਾ ਲੱਗਾ ਕਿ ਬੁੱਢੇ ਦਲ ਦਾ ਜਰਨੈਲ ਚੌਥਾ ਜੱਸਾ ਸਿੰਘ ਆਹਲੂਵਾਲੀਆ ਆ ਰਿਹਾ ਹੈ। ਉਹਨੇ ਆਪਣਾ ਰਾਜ ਗੱਦੀ ਦਾ ਤਖਤ ਆਪਣੇ ਪੁੱਤਰ ਨੂੰ ਸੌਂਪ ਦਿੱਤਾ। ਆਪਣਾ ਜਿਹੜਾ ਸਿੰਘਾਸਣ ਸੀ ਆਪਣੇ ਪੁੱਤਰ ਨੂੰ ਦੇ ਦਿੱਤਾ। ਕਿਸੇ ਨੇ ਪੁੱਛਿਆ, ਕਹਿੰਦਾ, ਰਾਜਾ ਜੀ, ਮੈਂ ਸੁਣਿਆ ਜਦੋਂ ਬਾਦਸ਼ਾਹ ਮਰਦਾ ਹੈ, ਪੁੱਤਰ ਨੂੰ ਗੱਦੀ ਉਦੋਂ ਦਈਦੀ ਹੈ, ਤੂੰ ਮਰਨ ਤੋਂ ਪਹਿਲਾਂ ਹੀ ਦੇਤੀ। ਕਹਿੰਦਾ, ਮੌਤ ਜੱਸਾ ਸਿੰਘ ਆਹਲੂਵਾਲੀਆ ਬੁੱਢੇ ਦਲ ਦਾ ਜਰਨੈਲ ਆ ਰਿਹਾ, ਮੈਨੂੰ ਡਰ ਹੈ ਮੇਰਾ ਪਾਣੀਪਤ ਨਾ ਮੇਰੇ ਹੱਥੋਂ ਖੁੱਸ ਜਾਵੇ। ਗੁਰੂ ਖਾਲਸਾ ਜੀ, ਜਦੋਂ ਬੁੱਢੇ ਦਲ ਦਾ ਜਰਨੈਲ, ਚੌਥਾ ਜਰਨੈਲ ਬਾਬਾ ਜੱਸਾ ਸਿੰਘ ਪਾਣੀਪਤ ਪਹੁੰਚਿਆ ਨਾ, ਉਹਨੇ ਫੌਜਾਂ ਤਿਆਰ ਕਰਕੇ ਰੱਖੀਆਂ ਸੀ, ਜੰਗ ਕਰਾਂਗੇ। ਉਹਦੇ ਪੁੱਤਰ ਨੇ ਆਪਣਾ ਰਾਜ ਸਿੰਘਾਸਣ ਜੱਸਾ ਸਿੰਘ ਜੀਆਂ ਦੇ ਚਰਨਾਂ ਵਿੱਚ ਰੱਖ ਦਿੱਤਾ। ਜੱਸਾ ਸਿੰਘ ਜੀ ਨੇ ਲੱਤ ਮਾਰ ਕੇ ਕਿਹਾ, ਕਹਿੰਦਾ, ਪਾਣੀਪਤ ਦਾ ਰਾਜਾ ਹੋਵੇਂਗਾ, ਖਾਲਸਾ ਦੱਸ ਕੇ ਆਉਂਦਾ, ਪਿੱਠ ਤੇ ਵਾਰ ਨਹੀਂ ਕਰਦਾ। ਜਦੋਂ ਦੱਸ ਕੇ ਆਵਾਂਗੇ, ਥਾਪੀ ਮਾਰ ਕੇ ਆਵਾਂਗੇ, ਬੁੱਢੇ ਦਲ ਦਾ ਜਰਨੈਲ ਆ ਰਿਹਾ, ਰਾਜ ਖੋਹ ਕੇ ਲਈਦਾ, ਐਦਾਂ ਪੈਰਾਂ 'ਚ ਨਹੀਂ ਰਖਾਈਦਾ। ਆਖੋ।